ਇਹਨੂੰ ਉੱਪਰ ਕਰਾਇਓ ਥੋੜ੍ਹਾ ਜਿਹਾ। ਇਹਨੂੰ ਉੱਪਰ ਮੂੰਹ ਸਿੱਧਾ ਕਰੀਂ ਵੀਰੇ।
ਠੀਕ ਹੈ, ਠੀਕ ਹੈ।
ਅੱਜ ਨਾ ਜਿਹੜਾ ਪੰਜਾਬ ਵਿੱਚ ਜਿਹੜਾ ਨਸ਼ਿਆਂ ਵਿਰੁੱਧ ਜਿਹੜੀ ਚਲਾਈ ਜਾ ਰਹੀ ਮੁਹਿੰਮ ਪੰਜਾਬ ਸਰਕਾਰ ਵੱਲੋਂ, ਯੁੱਧ ਨਸ਼ਿਆਂ ਵਿਰੁੱਧ, ਤਾਂ ਉਸੇ ਤਹਿਤ 'ਚ ਅੱਜ ਮਾਣਯੋਗ ਸ਼੍ਰੀਮਤੀ ਸ਼ਸ਼ੀਪ੍ਰਭਾ ਦਿਵੇਦੀ, IPS, special DGP railway Punjab Patiala ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀ ਅਮਰਪ੍ਰੀਤ ਸਿੰਘ ਘੁੰਮਣ, PPS AIG GRP Patiala Punjab ਅਤੇ ਗੁਰਦੀਪ ਸਿੰਘ ਮੇਰੇ ਵੱਲੋਂ ਉਪ ਕਪਤਾਨ ਪੁਲਿਸ GRP Patiala Punjab ਵੱਲੋਂ ਜਾਰੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਸਾਡੇ CIA incharge Rajpura Jatinder Singh, GRP Punjab ਸਮੇਤ ਸਟਾਫ ਵੱਲੋਂ ਜਿਹੜੀ ਲਗਾਤਾਰ ਜਿਹੜੀ ਹੈਗੀ ਆ ਰੇਲ ਗੱਡੀਆਂ ਤੇ ਮੁਸਾਫਰਾਂ ਦੀ ਜੋ ਅੱਜ ਕੱਲ੍ਹ ਦੇ ਮਾਹੌਲ ਮੁਤਾਬਕ ਚੈਕਿੰਗ ਕੀਤੀ ਜਾ ਰਹੀ ਸੀ, ਤੇ ਦੌਰਾਨੇ ਚੈਕਿੰਗ ਕੱਲ੍ਹ ਮਿਤੀ 2 20/11/25 ਨੂੰ ਰੇਲਵੇ ਸਟੇਸ਼ਨ ਰਾਜਪੁਰਾ ਪਰ ਉਸ ਟਾਈਮ ਇਹਨਾਂ ਨੂੰ ਵੱਡੀ ਕਾਮਯਾਬੀ ਮਿਲੀ, ਜਦੋਂ ਪ੍ਰਮੋਦ ਸਿੰਘ ਪੁੱਤਰ ਜੈਨਾਥ ਸਿੰਘ ਪੁੱਤਰ ਲੇਟ ਸੀਤਾਰਾਮ ਸਿੰਘ ਵਾਸੀ ਨਿਊ ਰੇਸ਼ਮ ਮਿੱਲ, ਥਾਣਾ ਮਲਗੜਾ, ਜ਼ਿਲ੍ਹਾ ਗਵਾਲੀਅਰ, ਮੱਧ ਪ੍ਰਦੇਸ਼ ਪਾਸੋਂ ਜਿਹੜੀ ਕਰੀਬ 51,000 ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਉਹਦੇ ਖਿਲਾਫ ਮੁਕੱਦਮਾ ਨੰਬਰ 49 ਮਿਤੀ 20/11/25 ਅਧੀਨ ਧਾਰਾ 22 61 85 NDPS act ਥਾਣਾ GRP Patiala ਦਰਜ ਰਜਿਸਟਰ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ। ਨਹੀਂ, ਇਹ ਹਜੇ ਇਕੱਲਾ ਹੀ ਸੀਗਾ ਜੀ ਉਸ ਟਾਈਮ ਜਿਸ ਵੇਲੇ ਅਰੈਸਟ ਕੀਤਾ ਇੱਥੋਂ, ਇਕੱਲਾ ਹੀ ਸੀ।
ਇਸ ਤੋਂ ਪਹਿਲਾਂ ਵੀ ਕੋਈ ਪਰਚਾ ਜੀ?
ਨਹੀਂ, ਹਜੇ ਤੱਕ ਤਾਂ ਕੋਈ, ਹਜੇ ਇਨਵੈਸਟੀਗੇਟ ਕਰ ਰਹੇ ਹਾਂ, ਹਜੇ ਤੱਕ ਤਾਂ ਕੋਈ ਆਇਆ ਨਹੀਂ ਤਫਤੀਸ਼ 'ਚ, ਤੇ ਬਾਕੀ ਜਿਵੇਂ ਤਫਤੀਸ਼ ਅੱਗੇ ਜਾਰੀ ਹੈ ਸਾਡੀ, ਤੇ ਜੋ ਵੀ ਅੱਗੇ ਹੋਊਗਾ ਫਿਰ ਉਸ ਟਾਈਮ ਤੁਹਾਨੂੰ ਇਨਫੋਰਮ ਕਰ
ਸਪਲਾਈ ਦਾ ਪਤਾ ਲੱਗਿਆ ਜੀ, ਕਿੱਥੇ ਅੱਗੇ ਜਾਂਦੀ ਸੀ?
ਇਹ ਹੁਣ ਮੁੱਢਲੀ ਤਫਤੀਸ਼ ਸਾਡੇ ਇਹ ਆਇਆ ਵੀ ਇਹ ਜਿਹੜਾ ਹੈਗਾ ਸਮਾਨ ਇਹ ਗਵਾਲੀਅਰ ਤੋਂ ਹੀ ਲੈ ਕੇ ਆਇਆ।
ਤੇ
ਅੱਗੇ ਬੈਕਵਰਡ ਜਿਹੜਾ ਅੱਗੇ ਫਾਰਵਰਡ ਅੱਗੇ ਅੱਗੇ ਲਿੰਕ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਤੇ ਜਿਵੇਂ ਡਿਟੇਲ ਹੋਊਗੀ ਤੁਹਾਨੂੰ ਸ਼ੇਅਰ ਕਰ ਦਿੱਤੀ
ਗੋਲੀਆਂ ਕਿਹੜੀਆਂ ਜੀ?
ਜਾਊਗੀ। ਲੋਮੋਟਿਲ ਹੈ ਜੀ, ਸਾਲਟ ਜਿਹੜਾ ਹੈਗਾ। ਸਾਡੇ ਵੱਲੋਂ ਲਗਾਤਾਰ ਸਾਡੇ DGP ਸਾਹਿਬ ਵੱਲੋਂ ਹਦਾਇਤਾਂ ਸਾਨੂੰ, ਅਸੀਂ ਲਗਾਤਾਰ ਰੂਟੀਨ 'ਚ ਅਸੀਂ ਸਾਡੀ ਚੈਕਿੰਗ ਪਹਿਲਾਂ ਤੋਂ ਰਹਿੰਦੇ ਕਰਦੇ ਰਹਿੰਦੇ ਹਾਂ। ਅਸੀਂ ਵੇਲੇ ਕੁਵੇਲੇ ਅਸੀਂ ਰੂਟੀਨ ਸਾਡੀ ਚੈਕਿੰਗ ਹੁੰਦੀ ਰਹਿੰਦੀ ਹੈ। ਜਦੋਂ ਦਾ ਦਿੱਲੀ ਬਲਾਸਟ ਹੋਇਆ, ਉਸ ਤੋਂ ਬਾਅਦ ਅਸੀਂ ਹੋਰ ਵੀ ਆਪਦੀ ਜਿਹੜੀ ਚੈਕਿੰਗ ਹੈ ਬੜੀ ਇੰਟੈਂਸਿਵ ਤਰੀਕੇ ਨਾਲ ਕਰ ਰਹੇ ਹਾਂ। ਮੈਂ ਉਹੀ ਗੱਲ ਕਰਦਾ, ਉਹ ਹਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਹਜੇ ਮੁੱਢਲੀ ਤਫਤੀਸ਼ ਅਸੀਂ ਕਰ ਰਹੇ ਹਾਂ। ਜਿਵੇਂ ਤਫਤੀਸ਼ ਹੋਊਗਾ, ਅੱਗੇ ਫਰਦਰ ਕੋਈ ਆਊਗਾ, ਤੁਹਾਨੂੰ ਉਸ ਹਿਸਾਬ ਨਾਲ ਅੱਗੇ ਅਸੀਂ ਇੰਟੀਮੇਟ।